ਸੱਚੀ ਕਰਕੇ ਮੰਨ, ਇਹਨਾਂ ਵਿੱਚੋਂ ਤੇਰਾ ਸਾਥ ਕੋਈ ਨਹੀਂ ਦੇਵੇਗਾ। ਜਿਸ ਜਿਸ ਬੰਦੇ ਦੇ ਨਾਲ ਮਨੁੱਖ ਜੁੜਿਆ, ਜਿਸ ਜਿਸ ਚੀਜ਼ ਨੂੰ ਬੰਦੇ ਨੇ ਆਪਣੇ ਜੀਵਨ ਵਿੱਚ ਇਕੱਠਿਆਂ ਕੀਤਾ, ਇੱਕ ਦਿਨ ਆਇਆ ਜਿੱਦਣ ਸਾਰੀਆਂ ਹੀ ਚੀਜ਼ਾਂ ਬੰਦੇ ਦਾ ਸਾਥ ਛੱਡ ਗਈਆਂ। ਇੱਕ ਦਿਨ ਇਦਾਂ ਦਾ ਆਇਆ ਜਿੱਦਣ ਇਹਦੇ ਸਾਕ ਸੰਬੰਧੀ ਮਹਾਰਾਜ ਦੀ ਬਾਣੀ ਨੇ ਤੇ ਬੜਾ ਸਪਸ਼ਟ ਕੀਤਾ, ਕਿਆ ਤੂੰ ਸਾਰਾ ਸਾਰਾ ਜੀਵਨ ਧੀਆਂ ਪੁੱਤਰਾਂ ਦੇ ਵਾਸਤੇ, ਸਾਰਾ ਸਾਰਾ ਜੀਵਨ ਆਪਣੀ ਪਤਨੀ ਦੇ ਵਾਸਤੇ, ਪਰਿਵਾਰ ਨੂੰ ਪਾਲਣ ਵਾਸਤੇ ਕਿੰਨੀਆਂ ਕਿੰਨੀਆਂ ਠੱਗੀਆਂ ਮਾਰਦਾ ਹੈ, ਆਪਣੇ ਪਰਿਵਾਰ ਦੇ ਵਾਸਤੇ ਕਿੰਨੇ ਕਿੰਨੇ ਪਾਪ ਕਰਦਾ ਹੈ, ਪਰ ਉਹ ਸਮਾਂ ਆਉਂਦਾ ਹੈ ਜਿੱਦਣ ਤੇਰੇ ਕੋਲੋਂ ਲੇਖਾ ਲਿਆ ਜਾਂਦਾ ਹੈ ਤੇ ਇਹਨਾਂ ਦੇ ਵਿੱਚੋਂ ਖਲੋਂਦਾ ਨਾਲ ਕੋਈ ਵੀ ਨਹੀਂ ਹੈ। ਪਾਪ ਤੂੰ ਕੀਤੇ ਨੇ, ਗਲਤ ਕਰਮ ਤੂੰ ਕੀਤੇ ਨੇ, ਠੱਗੀਆਂ ਤੂੰ ਮਾਰੀਆਂ। ਬੇਸ਼ੱਕ ਆਪਣੇ ਪਰਿਵਾਰ ਵਾਸਤੇ, ਬੇਸ਼ੱਕ ਆਪਣੇ ਧੀਆਂ ਪੁੱਤਰਾਂ ਵਾਸਤੇ ਮਾਰਦਾ ਸੀ, ਪਰ ਅੱਜ ਜਦੋਂ ਲੇਖਾ ਦੇਣ ਦਾ ਸਮਾਂ ਆਇਆ, ਇਹਨਾਂ ਵਿੱਚੋਂ ਖੜੇਗਾ ਕੋਈ ਵੀ ਨਹੀਂ। ਕਿਉਂ? ਕਿਉਂਕਿ ਅੱਜ ਲੇਖਾ ਤੇਰੇ ਕੋਲੋਂ ਲਿਆ ਜਾਣਾ ਹੈ।